ਹਾਂਜੀ ਦੋਸਤੋ, ਇਹ ਗੱਡੀ ਖੜੀ ਹੈ ਜੀ ਰੋਡ ਤੇ। ਇਹ ਇਸ ਰੋਡ ਤੇ ਪੱਚੀ ਤੀਹ ਘਰ ਲੱਗਦੇ ਨੇ। ਇਹਨਾਂ ਨੇ ਪਲਾਟ ਲਿਆ ਹੋਇਆ।
ਇੱਕ ਹੀ ਖੱਚ ਹੈਗੀ ਇਹਦੇ ਤੋਂ ਵੱਡੀ।
ਪਲਾਟ ਬਹਿ- ਬਹਿਸ ਨੇ ਪਲਾਟ ਲਿਆ ਇਹਨਾਂ ਨੇ, ਪਲਾਟ ਲਿਆ ਹੋਇਆ।
ਤੂੰ ਕੀ ਹੈ? ਬਹਿਸ ਖੜ ਜਾ ਕਰਨੇ ਗੱਲ।
ਇਸ ਪਲਾਟ ਦੇ ਵਿੱਚ ਇਸ ਪਲਾਟ ਦੇ ਵਿੱਚ ਇਹਨਾਂ ਨੂੰ ਲੰਘਣ ਵਾਸਤੇ ਥਾਂ ਦਿੱਤੀ ਸੀ, ਪਰ ਲੇਕਿਨ ਇਹ ਰਸਤਾ, ਇਹ ਸੜਕ ਇੱਧਰ ਰਹਿਣੀ ਆ, ਸੜਕ ਵੈਸੇ ਹੀ ਬੰਦ ਹੋ ਜਾਣੀ, ਕਿਉਂਕਿ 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 ਇਹਨਾਂ
ਖੜ ਜਾ, ਖੜ ਜਾ ਕਰਨੇ। ਓ
ਦੋਸਤੋ, ਇਹ ਲਾਲ ਚੰਦ ਦਾ ਪਰਿਵਾਰ ਦੇਖ ਲਓ, ਇੱਥੇ ਸੜਕ ਕੋਈ ਨਹੀਂ ਸੀ, ਇਹ ਸੜਕ ਬੰਦ ਕਰਾ ਰਹੇ ਨੇ। ਇਹ ਜਨਾਨੀ ਬਾਰ-ਬਾਰ ਬੱਖੇ ਪੈਂਦੀ ਹੈ, ਇਹ ਜਨਾਨੀ ਬਾਰ-ਬਾਰ ਬੱਖੇ ਪੈਂਦੀ ਹੈ। ਇਹਦੇ ਮੁੰਡੇ ਵੀ ਖੜੇ ਨੇ, ਮੁੰਡੇ ਵੀ ਖੜੇ ਨੇ। ਆਹ ਦੇਖ ਲਓ, ਇਹਨਾਂ ਨੇ ਦਸਾਂ ਸਾਲਾਂ ਤੋਂ ਦਸਾਂ ਸਾਲਾਂ ਤੋਂ ਦਸਾਂ ਸਾਲਾਂ ਤੋਂ ਇਹਨਾਂ ਨੇ ਇਹ ਰਸਤਾ ਖਰਾਬ ਕੀਤਾ ਹੋਇਆ ਹੈ, ਕਿਉਂਕਿ ਪੰਚਾਇਤ ਦੀ ਥਾਂ। ਕੱਲ ਇਹ ਜਨਾਨੀਆਂ ਇੱਥੇ ਆ ਕੇ ਰੋਲਾ ਪਾ ਗਈ, ਅੱਜ ਲੜਨ ਆਏ ਨੇ। ਇਹ ਰਸਤਾ ਹੈ ਨਹੀਂ, ਰਸਤਾ ਹੈਗਾ ਸੀ ਲੰਘਣ ਵਾਸਤੇ, ਰਸਤਾ ਲੰਘਣ ਵਾਸਤੇ ਹੈਗਾ ਸੀ, ਪਰ ਇਹਨੂੰ ਰਸਤਾ ਪਿੱਛੋਂ ਮਿਲਦਾ ਹੈ। ਇਹਨਾਂ ਚੌਵੀ ਘਰਾਂ ਦੀ ਬਰਬਾਦੀ ਕੀਤੀ ਹੋਈ ਹੈ। ਇਹ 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 ਆ ਆ ਆ ਜਨਾਨੀ ਵਾਰ-ਵਾਰ ਕੱਲ੍ਹ ਵੀ ਗਾਲਾਂ ਕੱਢ ਕੇ ਗਈ ਹੈ। ਸਾਰੇ ਸਾਰੇ ਵੇਖ ਰਹੇ ਨੇ, ਆਪਦੇ ਘਰ ਤੋਂ ਆ ਕੇ ਛੱਡ ਕੇ ਇਹ ਇੱਥੇ ਆ ਕੇ ਆ ਇਸ ਇਸ ਮੁੰਡੇ ਨੇ ਬੱਖੇ ਪਿਆ। ਤਾਂ ਇਹ ਜਨਾਨੀ ਕੱਲ ਦੀ ਪਰੇਸ਼ਾਨ ਕਰ ਰਹੀ ਚੌਵੀ ਘਰਾਂ ਨੂੰ। ਇਹਨਾਂ ਦਾ ਇੱਥੇ ਕੋਈ ਲਾਂਘਾ ਟਾਪਾ ਨਹੀਂ ਹੈਗਾ। ਅਸੀਂ ਪੰਚਾਇਤ ਨੂੰ ਵੀ ਬੇਨਤੀ ਕੀਤੀ ਸੀ, ਪੰਚਾਇਤ ਨੂੰ ਵੀ ਬੇਨਤੀ ਕੀਤੀ ਸੀ, ਪੰਚਾਇਤ ਨੂੰ ਵੀ ਬੇਨਤੀ ਕੀਤੀ ਸੀ। ਇਹ ਘਰੇ ਆ ਕੇ ਅੱਜ ਅਸੀਂ ਗੱਡੀ ਲਾਈ ਹੈ, ਇੱਥੇ ਛੋਟੇ ਬੱਚੇ ਵੀ ਲੰਘਦੇ ਆ। ਹਾਂ, ਉਲਟਾ ਇੱਕ ਇੱਕ ਕੱਲ ਦੀ ਹੱਥ ਚੱਕਣ ਲੱਗੀ ਹੈ ਕੱਲ ਦੀ। ਆ ਨਿਕੰਮਾ, ਇਹਨਾਂ ਦਾ ਇੱਧਰ ਰਾਹ ਕੋਈ ਨਹੀਂ ਹੈਗਾ, ਇਹਨਾਂ ਦਾ ਰਾਹ ਕੋਈ ਨਹੀਂ, ਪਰ ਇਹਨਾਂ ਦੀ ਟਰਾਲੀਆਂ, ਆਹ ਟਰਾਲੀਆਂ ਭਰੀਆਂ ਹੋਈਆਂ ਵੇਖ ਲਓ ਦੋਸਤੋ।